ਪਿਆਰੇ ਬੱਚਿਓ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਪੰਜਾਬੀ ਵਿੱਚ ਕਰਨ ਜਾ ਰਹੇ ਹਾਂ ਮੁਹਾਵਰੇ। ਮੁਹਾਵਰੇ ਪੰਜਾਬੀ ਵਿਆਕਰਨ ਦੀ ਜਿੰਦ ਜਾਨ ਹੁੰਦੇ ਹਨ। ਮੁਹਾਵਰੇ ਕਿਸੇ ਗੱਲ ਨੂੰ ਰੌਚਕ ਬਣਾਉਂਦੇ ਹਨ। ਪੰਜਾਬੀ ਵਿਆਕਰਨ ਵਿੱਚ ਮੁਹਾਵਰਿਆਂ ਦੀ ਬਹੁਤ ਮਹੱਤਤਾ ਹੈ। ਇਹਨਾਂ ਦਾ ਸ਼ਾਬਦਿਕ ਰੂਪ ਹੋਰ ਹੁੰਦਾ ਹੈ ਤੇ ਅੰਦਰਲਾ ਅਰਥ ਹੋਰ ਹੁੰਦਾ ਹੈ। ਮੁਹਾਵਰਾ ਸੁਣ ਕੇ ਉਸ ਦਾ ਸ਼ਾਬਦਿਕ ਅਰਥ ਆਪੇ ਹੀ ਸਮਝ ਆ ਜਾਂਦਾ ਹੈ ਤੇ ਪਤਾ ਲੱਗ ਜਾਂਦਾ ਹੈ ਕਿ ਕਿਸੇ ਬਾਰੇ ਕੀ ਕਹਿਣ ਦਾ ਯਤਨ ਕੀਤਾ ਗਿਆ ਹੈ। ਬੱਚਿਓ, ਹੇਠਾਂ ਅਨੇਕਾਂ ਮੁਹਾਵਰੇ ਦਿੱਤੇ ਗਏ ਹਨ। ਅੱਜ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਸਮਝ ਕੇ ਯਾਦ ਕਰ ਲਵਾਂਗੇ। ਪੰਜਾਬੀ ਵਿੱਚ ਮੁਹਾਵਰੇ ਬਹੁਤ ਜ਼ਰੂਰੀ ਹਨ। ਮੁਹਾਵਰੇ ਸਭ ਤੋਂ ਪਹਿਲਾਂ ਉੱਲੂ ਬਣਾਉਣਾ, ਮਤਲਬ ਮੂਰਖ ਬਣਾਉਣਾ। ਗੌਰਵ ਇੰਨਾ ਚਲਾਕ ਹੈ ਕਿ ਉਹ ਹਰ ਇੱਕ ਨੂੰ ਉੱਲੂ ਬਣਾ ਦਿੰਦਾ ਹੈ। ਅੱਖ ਲੱਗਣੀ, ਅਰਥ ਸੌਂ ਜਾਣਾ। ਠੰਡੀ ਠੰਡੀ ਹਵਾ ਚੱਲਣ ਨਾਲ ਮੇਰੀ ਅੱਖ ਲੱਗ ਗਈ। ਤੁਸੀਂ ਕੋਈ ਵੀ ਇਸ ਦਾ ਮੁਹਾਵਰਾ ਬਣਾ ਸਕਦੇ ਹੋ, ਜਿਵੇਂ ਮੈਂ ਪੜ੍ਹ ਰਿਹਾ ਸੀ, ਮੇਰੀ ਪੜ੍ਹਦੇ ਪੜ੍ਹਦੇ ਦੀ ਅੱਖ ਲੱਗ ਗਈ। ਇੱਕ ਮੁੱਠ ਹੋਣਾ, ਰਲ ਮਿਲ ਕੇ ਰਹਿਣਾ। ਸਾਨੂੰ ਸਾਰਿਆਂ ਨੂੰ ਇੱਕ ਮੁੱਠ ਹੋ ਕੇ ਰਹਿਣਾ ਚਾਹੀਦਾ ਹੈ। ਸਾਹ ਸੁੱਕਣਾ, ਘਬਰਾ ਜਾਣਾ। ਸੱਪ ਨੂੰ ਵੇਖ ਕੇ ਮੇਰਾ ਸਾਹ ਸੁੱਕ ਗਿਆ। ਕੰਨ ਭਰਨਾ, ਚੁਗਲੀ ਕਰਨੀ, ਕਿਸੇ ਦੀ ਵੀ ਚੁਗਲੀ ਕਰਨੀ। ਸਿਆਣੇ ਲੋਕ ਕਦੇ ਵੀ ਕਿਸੇ ਦੇ ਕੰਨ ਨਹੀਂ ਭਰਦੇ। ਖੁੰਬ ਠੱਪਣਾ, ਕੁੱਟਣਾ ਜਾਂ ਮਾਰ ਕੁਟਾਈ ਕਰਨਾ। ਪੁਲਿਸ ਨੇ ਚੋਰ ਦੀ ਬਹੁਤ ਖੁੰਬ ਠੱਪੀ। ਗਲ ਨਾਲ ਲਾਉਣਾ, ਬਹੁਤ ਪਿਆਰ ਕਰਨਾ। ਮਾਂ-ਬਾਪ ਆਪਣੇ ਬੱਚਿਆਂ ਨੂੰ ਗਲ ਨਾਲ ਲਾ ਕੇ ਰੱਖਦੇ ਹਨ। ਘੋੜੇ ਵੇਚ ਕੇ ਸੌਣਾ, ਬੇਫਿਕਰ ਹੋ ਕੇ ਸੌਣਾ। ਪੇਪਰਾਂ ਤੋਂ ਬਾਅਦ ਬੱਚੇ ਘੋੜੇ ਵੇਚ ਕੇ ਸੌਂਦੇ ਹਨ। ਚਾਂਦੀ ਦੀ ਜੁੱਤੀ ਮਾਰਨੀ, ਰਿਸ਼ਵਤ ਦੇਣੀ। ਅਮੀਰ ਲੋਕ ਚਾਂਦੀ ਦੀ ਜੁੱਤੀ ਮਾਰ ਕੇ ਹਰ ਕੰਮ ਕਰਵਾ ਲੈਂਦੇ ਹਨ। ਤੀਰ ਹੋ ਜਾਣਾ, ਭੱਜ ਜਾਣਾ। ਪੁਲਿਸ ਨੂੰ ਵੇਖ ਕੇ ਚੋਰ ਤੀਰ ਹੋ ਗਿਆ। ਜਿਵੇਂ ਜਾਂ ਵੀ ਸੱਪ ਨੂੰ ਦੇਖ ਕੇ ਰਾਮ ਤੀਰ ਹੋ ਗਿਆ। ਧੰਨਵਾਦ।